ਅੱਜ ਢਾਣੀ ਸੱਦਾ ਸਿੰਘ ਤੇ ਸਪੋਰਟਸ ਕਲੱਬ ਤੇ ਗੁਲਾਬਾ ਬੈਨੀ ਦੇ ਸਹਿਯੋਗ ਦੇ ਨਾਲ ਟੂਰਨਾਮੈਂਟ ਕਰਾਇਆ ਗਿਆ। ਅੱਜ ਫਾਈਨਲ ਮੈਚ ਹੈ। ਅੱਜ ਫਾਈਨਲ ਦੇ ਮੈਚ ਵਿੱਚ ਪਹੁੰਚੇ ਹਾਂ ਤੇ ਮੈਂ ਸਾਰੇ ਹੀ ਢਾਣੀ ਸੱਦਾ ਸਿੰਘ ਤੇ ਸਪੋਰਟਸ ਕਲੱਬ ਦੇ ਮੈਂਬਰਾਂ ਦੀ ਬਹੁਤ ਬਹੁਤ ਵਧਾਈ ਦਿੰਦਾ ਤੇ ਬਹੁਤ ਵਧੀਆ ਉਪਰਾਲਾ ਇਹਨਾਂ ਨੇ ਕੀਤਾ ਹੈ। ਤੇ ਜਿੱਥੇ ਅੱਜ ਲੋਕ ਨਸ਼ੇ ਵੱਲ ਜਾ ਰਹੇ ਨੇ ਤੇ ਉੱਥੇ ਹੀ ਇਹ ਖੇਡਾਂ ਵੱਲ ਲੱਗੇ ਹੋਏ ਨੇ ਤੇ ਬਹੁਤ ਵਧੀਆ ਉਪਰਾਲਾ ਹੈ ਇਹਨਾਂ ਦਾ। ਤੇ ਮੈਂ ਇਹਨਾਂ ਦੇ ਸਾਰੇ ਕਲੱਬ ਨੂੰ, ਸਾਰੇ ਮੈਂਬਰਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਤੇ ਇਹਨਾਂ ਨੂੰ ਇੱਕ ਵਿਸ਼ਵਾਸ ਵੀ ਦਿੰਦਾ, ਜਿੱਥੇ ਇਹਨਾਂ ਨੂੰ ਸਾਡੀ ਲੋੜ ਪਏਗੀ, ਅਸੀਂ ਹਰ ਟਾਈਮ ਇਹਨਾਂ ਦੇ ਨਾਲ ਖੜ੍ਹੇ ਹਾਂ। ਕਿਸੇ ਤਰ੍ਹਾਂ ਦੀ ਇਹਨਾਂ ਨੂੰ ਸਾਡੇ ਵੱਲੋਂ ਕੋਈ ਕਿੱਟ ਹੈ, ਕੋਈ ਟੀ-ਸ਼ਰਟ ਹੈ, ਕੋਈ ਸਪੋਰਟ ਸ਼ੂਜ਼ ਹੈ, ਕਿਸੇ ਤਰ੍ਹਾਂ ਦੀ ਕਿਸੇ ਆਸ-ਪਾਸ ਦੇ ਪਿੰਡਾਂ ਨੂੰ ਵੀ ਕਿਸੇ ਤਰ੍ਹਾਂ ਦੀ ਲੋੜ ਹੈ, 9563163000 ਸਾਡਾ ਨੰਬਰ ਹੈ ਤੇ ਸਾਡੇ ਨਾਲ ਕੰਟੈਕਟ ਕਰ ਸਕਦੇ ਨੇ। ਸਲੇਮ ਸ਼ਾਹ ਰੋਡ, ਧਵਨ ਡੈਰੀ ਦੇ ਨਾਲ ਪੂਜਾ ਲੂਥਰਾ ਮੈਡਮ ਦਾ ਆਫਿਸ ਹੈ, ਉੱਥੇ ਆ ਕੇ ਉਹਨਾਂ ਨੂੰ ਮਿਲ ਸਕਦੇ ਨੇ, ਕੋਈ ਕਿਸੇ ਤਰ੍ਹਾਂ ਦੀ ਵੀ ਲੋੜ ਹੈ। ਇੱਥੇ ਅੱਜ ਇਹਨਾਂ ਨੂੰ ਆ ਕੇ ਸੈਕਿੰਡ ਪ੍ਰਾਈਜ਼ ਨਾਲ ਕ੍ਰਿਕਟ ਕਿੱਟ ਤੇ ਨਾਲ ਦੋ ਬੈਟ ਦੇ ਨਾਲ ਕਮੈਂਟੇਟਰ ਦੀ ਹੌਸਲਾ ਅਫਜ਼ਾਈ ਵਾਸਤੇ ਵੀ ਕੈਸ਼ ਪ੍ਰਾਈਜ਼ ਦਿੱਤਾ ਗਿਆ ਹੈ। ਤੇ ਇੱਕ ਵਾਰੀ ਫਿਰ ਸਾਰੇ ਸਪੋਰਟਸ ਕਲੱਬ ਦੇ ਮੈਂਬਰਾਂ ਨੂੰ ਤੇ ਢਾਣੀ ਸੱਦਾ ਸਿੰਘ ਤੇ ਗੁਲਾਬਾ ਬੈਨੀ ਦੇ ਸਰਪੰਚ ਸਾਹਿਬ ਨੂੰ, ਮੈਂਬਰ ਸਾਹਿਬ ਨੂੰ ਤੇ ਜਿੰਨੇ ਵੀ ਸਾਥੀ ਨੇ, ਅੰਪਾਇਰ ਨੇ, ਕਮੈਂਟੇਟਰ ਨੇ, ਪਲੇਅਰ ਨੇ, ਉਹਨਾਂ ਸਾਰਿਆਂ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ, ਧੰਨਵਾਦ ਕਰਦਾ ਤੇ ਜੋ ਇੰਨਾ ਵਧੀਆ ਇਹਨਾਂ ਨੇ ਸਕਸੈਸਫੁਲ ਟੂਰਨਾਮੈਂਟ ਕਰਾਇਆ ਤੇ ਅੱਗੇ ਵੀ ਐਵੇਂ ਟੂਰਨਾਮੈਂਟ ਕਰਾਉਂਦੇ ਰਹਿਣ। ਧੰਨਵਾਦ ਜੀ।